ਇੱਥੇ ਘਰ ਹੈ ਨਾ ਜਿਹੜਾ ਉਹ ਸਿੰਗਲ ਜਿਹਾ, ਇੰਨਾ ਸੋਹਣਾ ਲੱਗਦਾ ਉਹ, ਆਦੇ ਆਸੇ ਪਾਸੇ ਥਾਂ ਹੋਣਾ।
ਆਏ ਤੇ ਨਾ ਹੋਣਾ, ਆਏ ਦੀ ਗੱਲ ਕਰਦੀ ਹੈ।
ਵੇਖ।
ਯਾਰ, ਪੈਸਾ ਵੀ ਬਹੁਤ ਲੱਗਿਆ ਹੋਇਆ।
ਪਿੱਛੇ ਸ਼ੈੱਡ ਦੇਖੋ ਕਿੱਡਾ ਵੱਡਾ ਬਣਾਇਆ।
ਮੈਂ ਉਹੀ ਤਾਂ ਮੈਂ ਆਖਿਆ, ਪੈਸਾ ਵੀ ਬਹੁਤ ਲੱਗਿਆ ਹੋਇਆ।
ਘੁੰਮੀ ਘੁੰਮੀ ਕਿੱਥੇ ਚੱਲਿਆ ਸੀ ਤੂੰ? ਘੁੰਮੀ ਘੁੰਮੀ ਕਰਨ। ਮਾਰ, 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 ਅੰਬਰ।
ਬੋ, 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 ਓ, ਆ ਚੱਕ ਕਰ, ਚੱਕ ਕਰ, ਚੱਕ, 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 ਚੱਕ।
ਲੈ।
ਇਹਨੂੰ ਨਾ ਖਿਡਾਉਣਾ ਸਿਖਾਉਣਾ, ਇਹਦੇ ਨਾਲ ਖਿਡਾਉਣਾ ਹਰ ਰੋਜ਼। ਜਿਵੇਂ ਥੱਕ ਗਈ ਹੋਣਾ, ਥੋੜੇ ਚਿਰ ਬਾਅਦ ਫੇਰ ਇਹਨੂੰ ਕਿਹਾ ਵੀ ਖੇਡ। ਆ ਜੀ, ਹਿੱਟ ਕਰ, ਹਿੱਟ ਕਰ, ਹਿੱਟ ਕਰ। ਓ। ਅੱਛਾ, ਅੱਛਾ, ਬੋ। ਹਿੱਟ ਕਰ। ਓ, ਹਿੱਟ ਕਰ, ਜ਼ੋਰ ਦੀ। ਹਿੱਟ ਕਰ। ਓ, ਓ। ਪੁੱਤ, ਤੂੰ ਨੇੜੇ ਬਾਹਲਾ ਚਲੀ ਜਾਂਦੀ ਆ ਬਾਲ ਦੇ। ਓ। ਨੇੜੇ ਬਾਹਲਾ ਚਲੀ ਜਾਂਦੀ ਆ, ਦੂਰ ਖੜ ਕੇ ਖੇਡਾ ਦੇ।
ਉਹ ਗੇਟ ਨਹੀਂ ਲਾਇਆ ਤਾਂ ਉਹ ਉਧਰ ਭੱਜ ਗਈ। ਹਾਂਜੀ, ਆ ਜਾ ਪੁੱਤੂ। ਤਾਤੀ। ਚਾ ਆ ਵੇਖ ਬਾਲ।
ਬੋ, ਆ ਲੈ, ਇਹਦੇ ਨਾਲ ਖੇਡ ਲੈ, ਲੈ।
ਡੋਰ ਕਲੋਜ਼ ਕਰ ਦੇ, ਡੋਰ ਕਲੋਜ਼ ਕਰ ਦੇ। ਯਾ, ਉਹ ਤੋਂ ਫੜ ਕੇ, ਤਾਂਹ ਤੋਂ ਫੜ ਕੇ। ਐਂਬਰ, ਡੋਰ ਕਲੋਜ਼ ਕਰ ਦੇ। ਤੁਸੀਂ ਮੂੰਹ ਤੇ ਨਾ ਵਜੇ।
ਹਾਂ, ਇਹਦੇ ਨਾਲ ਖੇਡ ਲੈ। ਆ ਲੈ। ਪਤਾ ਨਹੀਂ ਭਰਾਵਾ, ਭੁਲੇਖਾ ਪੈ ਗਿਆ ਡੈਡੀ ਨੂੰ। ਠੰਡ ਘੱਟ ਲੱਗਦੀ ਹੈ।
ਐਂਬਰ, ਘਰੇ ਨਹੀਂ ਚੱਲਣਾ ਪੁੱਤ?
ਦੇਖੀ।
ਸਾਰੇ ਪੱਤੇ ਤੂੰ ਖਾਲੀ ਕਰਕੇ ਜਾਏਂਗੀ ਸੜਕ ਤੋਂ?
ਉਹ ਸੁੱਟ ਦਿੰਦੀ ਆ ਦਰਖਤ ਦੇ ਥੱਲੇ। ਕਿਸੇ ਦਾ ਜਵਾਕ ਘਰੋਂ ਬਾਹਰ ਨਹੀਂ ਫਿਰਦਾ, ਆਪਾਂ ਜਾਂ ਤਾਂ ਆਉਂਦੇ ਆ, ਇੰਨੀ ਠੰਡ ਚ ਆਪਾਂ ਲਿਆਉਂਦੇ ਆ ਬਾਹਰ।
ਠੰਡ ਇਹਨੂੰ ਲੱਗਦੀ ਨਹੀਂ।
ਐਂਬਰ, ਨੋ, ਸਿੱਟ ਦੇ।
ਲੋਕਾਂ ਨੇ ਇੱਥੋਂ ਦਿਆਂ ਨੇ ਆਪਦੇ ਜਵਾਕ ਗਜਾਏ ਆ ਇਨਡੋਰ। ਉਹ ਇਨਡੋਰ ਬੈਠੇ ਖੇਡੀ ਜਾਂਦੇ ਆ, ਖੁੱਲ੍ਹਾ ਸਪੇਸ ਦੇ ਦਿੰਦੇ ਆ, ਇੱਕ ਲਿਵਿੰਗ ਹਾਲ ਜਾਂ ਹਨਾ।
Do you love papa or mama?
ਮੈਂ ਕਿਹਾ ਲੋਕਾਂ ਨੇ ਇੱਥੇ ਗਜਾਏ ਹੋਏ ਆ ਜਵਾਕ ਆਪਦੇ।
ਇੰਡੋਰ ਹੋ ਗੇਮਿੰਗ।
Ember, come here.
ਛਿੱਤਰ ਪੈਣਗੇ ਪੁੱਤ ਤੇਰੇ ਤੋਂ ਬਾਅਦ ਹੁਣ। ਆ ਜਾ। ਹੱਥ ਨੱਕ ਲਾਲ ਕੀਤੇ ਪਏ ਆ, ਆ ਜਾ ਘਰੇ ਚੱਲੀਏ।